ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ ਗਿਆਰਾਂ ਹਜ਼ਾਰ ਚਾਰ ਸੌ ਤਿੰਨ ਐਫ ਆਈ ਆਰ ਦਰਜ ਕੀਤੀਆਂ ਨੇ, ਅਠਾਰਾਂ ਹਜ਼ਾਰ ਅੱਠ ਸੌ ਸਤਾਹਠ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਮੇਰਾ ਭਾਜੀ ਟਰਾਲਾ ਲੱਗਾ ਉਹ ਬਿੱਟੂ ਭਾਜੀ ਦੇ ਡੈਂਪ ਤੇ ਅੱਗੇ ਥੋੜੀ ਦੂਰੀ ਤੇ।
ਕੀ ਲੈ ਕੇ ਆਏ, ਕਿੱਥੋਂ ਲੈਂਦਾ ਸੀ?
ਭਾਜੀ ਆਪਾਂ ਸੀਮੈਂਟ ਭਰ ਕੇ ਆਏ ਸੂਰਤਗੜ੍ਹੋਂ, ਅੰਮ੍ਰਿਤਸਰ ਦਾ।
ਇੱਥੇ ਆ ਕੇ ਕੀ ਬਾਤ ਹੋਈ ਸਾਰਾ ਇਸ ਬਾਰੇ?
ਭਾਜੀ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਮੇਰਾ ਡੀਜ਼ਲ ਨਿਕਲਿਆ, ਅੱਜ ਇਸ ਵੀਰ ਦਾ ਨੀ- ਡੀਜ਼ਲ ਨਿਕਲ ਗਿਆ। ਇੱਕ ਹਫ਼ਤੇ ਦੀ ਪਹਿਲਾਂ ਦੀ ਗੱਲ ਆ, ਆਪਣੀ ਗੱਡੀ ਦਾ ਡੀਜ਼ਲ ਨਿਕਲਿਆ ਉੱਥੋਂ।
ਕਿੰਨਾ
ਤੜਕੇ ਆਣ ਕੇ ਸੁੱਤਾ ਸੀ ਭਾਜੀ ਆਪਣਾ ਡਰਾਈਵਰ, ਤੇ ਤੜਕੇ ਆਣ ਕੇ ਸੌਂ ਗਿਆ, ਉਹ ਨੀਂਦ ਆ ਗਈ ਉਹਨੂੰ, ਸੌਂ ਗਿਆ। ਤੇ ਤੜਕੇ ਉੱਠ ਕੇ ਵੇਖਿਆ ਉਹ ਬਾਹਰ ਨੂੰ ਚੱਲਿਆ ਤੇ ਥੱਲੇ ਵੇਖਿਆ ਡੀਜ਼ਲ ਡੀਜ਼ਲ ਸਾਰਾ ਟੈਂਕੀ ਦੇ ਥੱਲੇ ਡੁੱਲਾ, ਥੱਲੜਾ ਬੋਲਟ ਖੋਲਿਆ ਪਿਆ। ਤੇ ਭਾਜੀ ਘੱਟੋ ਘੱਟ ਵੀ ਦੋ ਸੌ ਪੱਚੀ ਤੀਹ ਦੇ ਲਾਗੇ ਬੰਨੇ ਡੀਜ਼ਲ ਸੀ ਆਪਣਾ, ਤੇ ਵੀਹ ਬਾਈ ਹਜ਼ਾਰ ਦੇ ਲਾਗੇ ਬੰਨੇ ਬਣਦਾ ਭਾਜੀ।
ਕਿੰਨਾ ਨੁਕਸਾਨ ਹੋ ਗਿਆ? ਕਿੰਨੇ ਦਾ ਬਣਦਾ? ਕੀ ਲੱਗਦਾ ਇਸ ਤਰ੍ਹਾਂ ਵਾਰਦਾਤਾਂ ਹੋ ਰਹੀਆਂ, ਕੀ ਕਹਿਣਾ ਚਾਹੋਗੇ? ਕਿਹੜੇ ਬੰਦੇ ਹੋਣਗੇ?
ਭਾਜੀ ਇਹ ਇੱਕ ਨੋਵਾ ਵਾ ਕਾਰ, ਸੁਰਮੇ ਰੰਗ ਦੀ ਆ, ਤਿੰਨ ਜ਼ੀਰੋ ਛੇ ਨੰਬਰ ਪੀ ਵੀ ਜ਼ੀਰੋ ਦੋ। ਇੰਗਲਿਸ਼ ਦੇ ਅੱਖਰਾਂ ਦਾ ਵਿੱਚੋਂ ਪਤਾ ਨਹੀਂ ਅਜੇ ਲੱਗਣ ਡਿਆ, ਕਨਫਰਮ ਨਹੀਂ ਹੁੰਦਾ। ਇੰਨਾ ਪਤਾ ਲੱਗ ਗਿਆ ਵੀ ਨੋਵਾ ਹੀ ਅੱਜ ਆ ਵੀਰ ਜੀ ਉਹਨਾਂ ਦਾ ਡੀਜ਼ਲ ਚੋਰੀ ਹੋਇਆ ਅੱਜ। ਤੇ ਇਸ ਚੀਜ਼ ਤੋਂ ਇਹਨਾਂ ਕੈਮਰੇ ਕਢਾ ਕੇ ਵੇਖੇ ਤੇ ਗੱਡੀ ਉਹੀ ਆ, ਨੋਵਾ ਹੀ, ਸੁਰਮੇ ਰੰਗ ਦੀ। ਤਿੰਨ ਬੰਦੇ ਉਹਦੇ ਵਿੱਚ ਭਾਜੀ, ਪਹਿਲੋਂ ਗੇੜੇ ਲਾ ਕੇ ਵੇਖਦੇ ਆ ਉਹ। ਤੜਕੇ ਤਿੰਨ ਵਜੇ ਤੋਂ ਬਾਅਦਾਂ ਦੀ ਗੱਲ ਆ ਭਾਜੀ ਇਹ, ਦੋ ਘੰਟੇ ਦੇ ਵਿੱਚ ਵਿੱਚ ਕੰਮ ਇਹਨਾਂ ਦਾ ਭਾਜੀ ਉਹਨਾਂ ਦਾ। ਤੇ ਅੱਜ ਲੋ ਲੱਗੀ ਤੇ ਕੰਮ ਕਰ ਗਿਆ ਤੇ ਦਿਨ ਚੜਿਆ ਪੂਰਾ ਚਿੱਟਾ।
ਹੁਣ ਤੱਕ ਕਿੰਨੀ ਗੱਡੀ ਦਾ ਨੁਕਸਾਨ ਹੋ ਗਿਆ?
ਘੱਟੋ ਘੱਟ ਭਾਜੀ ਤਿੰਨਾਂ ਚੌਂ ਗੱਡੀਆਂ ਦਾ ਨਿਕਲ ਗਿਆ ਇੱਕ ਮਹੀਨੇ ਡੇਢ ਦੇ ਵਿੱਚ ਵਿੱਚ, ਘੱਟੋ ਘੱਟ ਵੀ ਸੱਤਰ ਅੱਸੀ ਹਜ਼ਾਰ ਦਾ ਨੁਕਸਾਨ ਹੋ ਗਿਆ ਭਾਜੀ। ਉਲਟਾ ਘੱਟੋ ਘੱਟ ਭਾਜੀ ਫੁੱਲ ਕਰਾਉਣੀਆਂ ਪੈਂਦੀਆਂ ਫੇਰ ਭਾਜੀ। ਮੇਰੇ ਬਾਈ ਹਜ਼ਾਰ ਦਾ ਨਿਕਲਿਆ ਭਾਜੀ, ਤੀਹ ਹਜ਼ਾਰ ਦੀ ਫੇਰ ਫੁੱਲ ਹੋਈ ਟੈਂਕੀ, ਹਿਸਾਬ ਲਾ ਲਓ ਪੰਜਾਹ ਹਜ਼ਾਰ ਹੋ ਗਿਆ। ਬਚਦਾ ਬਚਾਉਂਦਾ ਤੇ ਅੱਗੇ ਨਹੀਂ ਭਾਜੀ ਕੋਈ ਗੱਡੀਆਂ ਵਾਲਿਆਂ ਨੂੰ।
ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਭਾਜੀ ਮੰਗ ਇਹੋ ਹੀ ਆ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ। ਜੇ ਤੇ ਸਾਡੇ ਹੱਥ ਲੱਗ ਗਏ ਤੇ ਆਪਾਂ ਤਾਂ ਨਹੀਂ ਬਖਸ਼ਦੇ ਇਹਨਾਂ ਨੂੰ, ਸਿੱਧੀ ਜਿਹੜੀ ਗੱਲ ਆ। ਫਿਰ ਤੇ ਗੱਡੀ ਚਾੜ ਕੇ ਫੇਰ ਹੀ ਆਖਾਂਗੇ ਵੀ ਠੀਕ ਆ, ਹੁਣ ਨਿਬੇੜਾ ਹੋਇਆ ਸਾਡਾ, ਸਿੱਧੀ ਜਿਹੜੀ ਗੱਲ ਆ।
ਹਾਂਜੀ ਭਾਈ, ਕੀ ਨਾਂ ਜੀ?
ਸੋਨੂ ਨਾਮ ਜੀ ਮੇਰਾ।
ਕਿਹੜਾ ਪਿੰਡ ਹੈ ਜੀ, ਕਿਹੜਾ ਇਲਾਕਾ?
ਪਿੰਡ ਮਾਲ ਆ, ਰਾਮਤੀਰਥ ਰੋਡ।
ਕੀ ਗੱਲਬਾਤ ਹੋਈ?
ਗੱਲ ਬਾਈ ਭਾਈ, ਇੱਥੇ ਗੱਡੀਆਂ ਆਪਣੇ ਸਾਹਮਣੇ ਖੜੀਆਂ ਹੁੰਦੀਆਂ, ਇੱਥੇ ਆਪਣੀਆਂ ਟਿੱਪਰ ਇੱਧਰ ਖੜੇ ਹੁੰਦੇ ਆ। ਤੇ ਦੁਪਹਿਰੇ ਮੈਂ ਅੱਜ ਆਇਆ ਡੇਢ ਕੁ ਵਜੇ ਘਰੋਂ, ਸਾਹਮਣੇ ਘਰ ਆ ਆਪਣਾ, ਆ ਕੇ ਗੱਡੀ ਸਟਾਰਟ ਕੀਤੀ, ਗੱਡੀ ਬੰਦ ਹੋ ਗਈ ਆ। ਬਾਅਦ 'ਚ ਵੇਖਿਆ ਟੈਂਕੀ ਵਾਲੇ ਟੈਂਕੀ ਖਾਲੀ।
ਅੱਛਾ ਜੀ।
ਤੇ ਮੈਂ ਵੀ ਤੇਲ ਕੱਢ ਕੇ ਲੈ ਗਿਆ ਕੋਈ। ਫਿਰ ਅਸੀਂ ਸੀ ਸੀ ਟੀ ਕੈਮਰੇ ਚੈੱਕ ਕੀਤੇ ਆ, ਉਹਦੇ ਵਿੱਚ ਆ ਵੀ ਨੋਵਾ ਗੱਡੀ ਆਈ ਆ ਗ੍ਰੇ ਰੰਗ ਦੀ, ਡਾਰਕ ਸ਼ੇਡ ਜੀ ਆ, ਬਲੈਕ ਜੀ ਮਾਰਦੀ ਆ। ਤੇ ਚਾਰ ਵੱਜ ਕੇ ਪੰਤਾਲੀ ਮਿੰਟ ਤੇ ਗੱਡੀ ਇੱਥੇ ਆਈ ਆ। ਪਹਿਲਾਂ ਉਹਨੇ ਚੱਕਰ ਕੱਢਿਆ, ਚੱਕਰ ਕੱਢ ਕੇ ਇੱਥੇ ਖਲੋ ਗਏ, ਬੈਗ ਲਾਈ ਆ, ਨਿਸ਼ਾਨ ਆ ਟਾਇਰਾਂ ਦੇ ਆਵੇ, ਬੈਗ ਲਾ ਕੇ ਤੇ ਟੈਂਕੀ ਦਾ ਢੱਕਣ ਨਹੀਂ ਪੁੱਟਿਆ ਲੌਕ ਵਾਲਾ, ਥੱਲਿਓਂ ਬੈਂਚ ਬੋਲਟ ਖੋਲ੍ਹਿਆ। ਉਹ ਅਣਜਾਣ ਬੰਦਾ ਨਹੀਂ ਖੋਲ੍ਹ ਸਕਦਾ, ਜਾਂ ਮਕੈਨਿਕ ਖੋਲ੍ਹੂਗਾ ਜਾਂ ਉਹ ਬੰਦੇ ਨੂੰ ਪੂਰੀ ਨੌਲੇਜ ਹੋਊ ਗੱਡੀ ਬਾਰੇ, ਫਿਰ ਉਹ ਖੋਲ੍ਹ ਸਕਦਾ। ਕਿਉਂ ਦੂਜੇ ਬੰਦੇ ਨੂੰ ਤਾਂ ਇਹ ਵੀ ਨਹੀਂ ਪਤਾ ਥੱਲੇ ਬੈਂਚ ਬੋਲਟ ਕਿੰਨੇ ਨੰਬਰ ਦਾ ਲੱਗਾ। ਅਕਸਰ ਚਾਬੀਆਂ ਉਹਨਾਂ ਕੋਲ ਪੂਰੀਆਂ ਫੁੱਲ ਹੋਣਗੀਆਂ, ਫਿਰ ਹੀ ਉਹਨਾਂ ਖੋਲ੍ਹਿਆ ਹੋਊਗਾ। ਖੋਲ੍ਹ ਕੇ ਟੈਂਕੀ ਖਾਲੀ ਕਰਕੇ ਗਾਂਹ ਗਏ ਦਸਾਂ ਮਿੰਟਾਂ ਦੇ ਵਿੱਚ ਹੀ। ਪਤਾ ਨਹੀਂ ਗੱਡੀਆਂ ਟੁੱਲੂ ਪੰਪ ਲਾਇਆ ਕੀ ਲਾਇਆ, ਬਾਰਾਂ ਤੇਰਾਂ ਹਜ਼ਾਰ ਦਾ ਨੁਕਸਾਨ ਕਰ ਗਏ ਆ।
ਹੋਰ ਵੀ ਗੱਡੀਆਂ, ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋਇਆ ਤੁਹਾਡਾ?
ਇੱਥੇ ਸਾਡੇ ਕੋਲ ਤਿੰਨਾਂ ਗੱਡੀਆਂ ਦਾ ਨੁਕਸਾਨ ਹੋਇਆ। ਇੱਕ ਆ ਟਿੱਪਰ ਖੜਾ, ਇਹਦਾ ਮਤਲਬ ਕਿ ਵੀਹ ਪੱਚੀ ਦਿਨ ਪਹਿਲਾਂ ਨਿਕਲਿਆ, ਤੇ ਇੱਕ ਇੱਧਰ ਘੋੜਾ ਖੜਾ ਸਾਹਮਣੇ ਆ ਸੀਮੈਂਟ ਵਾਲਾ, ਇਹਦੇ ਇੱਕ ਹਫ਼ਤਾ ਮਤਲਬ ਕਿ ਮੰਗਲਵਾਰ ਉਹਦਾ ਤੇਲ ਨਿਕਲਿਆ ਤੇ ਉਹਦਾ ਨਿਕਲਿਆ ਦੋ ਸੌ ਵੀਹ ਲੀਟਰ, ਦੋ ਸੌ ਵੀਹ ਪੱਚੀ ਲੀਟਰ ਤੇਲ ਉਹਦਾ ਨਿਕਲਿਆ।
ਦੋ ਸੌ ਵੀਹ ਪੱਚੀ ਦੇ ਲੱਗ।
ਉਹਨਾਂ ਫਿਰ ਚੈੱਕ ਕਰਾਏ, ਕੈਮਰੇ ਚੈੱਕ ਕੀਤੇ, ਉਹਦੇ ਵਿੱਚ ਆਇਆ ਵੀ ਨੋਵਾ ਗੱਡੀ ਆਈ। ਉਹਨਾਂ ਫਿਰ ਨੰਬਰ ਵੀ ਦੱਸਿਆ ਵੀ ਪੀ ਵੀ ਟੂ ਟ੍ਰਿਪਲ ਜ਼ੀਰੋ ਤੇ ਸਿਕਸ ਨੰਬਰ ਮਗਰ ਟ੍ਰਿਪਲ ਜ਼ੀਰੋ ਸਿਕਸ ਆ, ਬਲੈਕ ਕਲਰ ਆ, ਡਾਰਕ ਗ੍ਰੇ ਜਾਂ ਮਤਲਬ ਕਿ ਬਲੈਕ ਸ਼ੇਡ ਮਾਰੇ ਉਹ ਗੱਡੀ ਆ। ਫਿਰ ਅਸੀਂ ਵੀ ਜਦੋਂ ਆਏ ਆਪਣੇ ਕੈਮਰੇ ਖੋਲ੍ਹੇ, ਚੈੱਕ ਚੁੱਕ ਕੀਤਾ, ਉਹ ਗੱਡੀ ਮਤਲਬ ਕਿ ਇੱਥੇ ਨਜ਼ਰ ਆਈ ਸਾਨੂੰ ਵੀ ਉਹ ਗੱਡੀ ਆ। ਫਿਰ ਇਹਨਾਂ ਨੂੰ ਕਿਹਾ ਵੀ ਆਹ ਗੱਲ ਆ, ਤੇ ਮੈਂ ਵੀ ਤੁਸੀਂ ਕੰਪਲੇਂਟ ਕੀਤੀ? ਕਹਿੰਦਾ ਅਸੀਂ ਤਾਂ ਕੁਛ ਨਹੀਂ। ਇਹਨਾਂ ਨੂੰ ਪੁੱਛਿਆ, ਮੈਂ ਵੀ ਕੰਪਲੇਂਟ ਕਰੋ ਅੱਜ ਇਹ ਭੈਣ ਚੋ ਇਹ ਗੱਲ ਮੈਂ ਕੱਲ੍ਹ ਨੂੰ ਗਾਂਹ ਵਧਣਗੇ ਬੰਦੇ। ਤੇ ਦੋਵਾਂ ਚੌਹਾਂ ਜਣੇ ਆਪਣੇ ਯਾਰ ਦੋਸਤਾਂ ਨੂੰ ਫੋਨ ਕੀਤਾ ਵੀ ਇੱਦਾਂ ਤਾਂ ਉਹਦੇ ਸਾਡੇ ਇਲਾਕੇ 'ਚ ਵੀ ਨੋਵਾ ਵਾਲੇ ਆ ਬੰਦੇ ਜਿਹੜੇ ਤੇਲ ਕੱਢ ਕੇ ਖੜਦੇ ਆ, ਵੀ ਯਾਨੀ ਕਿ ਸਰਕਾਰ ਸੁੱਤੀ ਪਈ ਆ, ਪ੍ਰਸ਼ਾਸਨ ਸੁੱਤਾ ਪਿਆ ਹੈ। ਦੱਸ ਇੰਨੀਆਂ ਵਾਰਦਾਤਾਂ ਹੁੰਦੀਆਂ, ਜਾਂ ਪ੍ਰਸ਼ਾਸਨ ਨੂੰ ਪਤਾ ਨਹੀਂ ਆ, ਜਾਂ ਕੋਈ ਕੰਪਲੇਂਟ ਨਹੀਂ ਕਰਦਾ ਵੀ ਤੇਲ ਨਿਕਲ ਗਿਆ, ਵੀ ਪ੍ਰਸ਼ਾਸਨ ਨੇ ਕੀ ਕਿਹੜਾ ਲੈ ਦੇਣਾ ਸਾਨੂੰ। ਇਸ ਕਰਕੇ ਨਾ ਉਹਨਾਂ ਨੂੰ ਹੋ ਸਕਦਾ ਉਹਨਾਂ ਨੂੰ ਨਾ ਪਤਾ ਹੋਵੇ। ਬਾਕੀ ਅਸੀਂ ਇਸੇ ਕੇ ਵੀਡੀਓ ਵਾਇਰਲ ਕਰਤੀਆਂ ਵੀ ਆਹ ਗੱਡੀ ਜੇ, ਆਹ ਨੰਬਰ ਜੇ, ਇਹ ਗੱਡੀ ਨੂੰ ਫੜਿਆ ਜਾਵੇ, ਇਹ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ ਤੇ ਜਿੰਨਾ ਜਿੰਨਾ ਬੰਦਿਆਂ ਦੇ ਤੇਲ ਨਿਕਲਿਆ ਉਹ ਉਹਨਾਂ ਦੇ ਹਿਸਾਬ ਨਾਲ ਬੰਦਿਆਂ ਨਾਲ ਬਣਦਾ ਕਾਰਵਾਈ ਕੀਤੀ ਜਾਵੇ ਬੰਦਿਆਂ ਦੀ।
ਹੁਣ ਪੁਲਿਸ ਕੰਪਲੇਂਟ ਕੀਤੀ ਜਾਊ ਤੁਹਾਡੇ?
ਹਾਂਜੀ, ਹੁਣ ਜਾਂਦੇ ਹਾਂ ਥਾਣੇ, ਜਾਂਦੇ ਹਾਂ ਥਾਣੇ ਜਾ ਕੇ ਪੁਲਿਸ ਕੰਪਲੇਂਟ ਕਰਕੇ ਲਿਖ ਲਿਖਤੀ ਦੇ ਕੇ ਆਉਂਦੇ ਹਾਂ ਵੀ ਇਹ ਕੀ ਕਾਰਵਾਈ ਕਰਦੀ ਆ। ਆਹ ਨਾਲ ਵੀਡੀਓ ਹੈਗੀ ਆ ਆਪਣੇ ਕੋਲ, ਸੀ ਸੀ ਟੀ ਵੀ ਕੈਮਰੇ ਦੀ ਵੀਡੀਓ ਆ, ਆ ਵੀਡੀਓ ਚੈੱਕ ਕਰਾਉਂਦੇ ਆ। ਨੋਵਾ ਗੱਡੀ ਆਉਂਦੀ ਆ ਜੀ, ਆਵੇ ਆ ਚੈੱਕ ਕਰੋ, ਆਹ ਗੱਡੀ ਆਉਂਦੀ ਚਾਰ ਵੱਜ ਕੇ ਪੰਤਾਲੀ ਮਿੰਟ 'ਤੇ ਗੱਡੀ ਆਈ ਆ, ਪੰਜ ਵੱਜ ਕੇ ਪੰਜ ਮਿੰਟ 'ਤੇ ਗੱਡੀ ਗਈ ਆ। ਚਾਰ ਵੀਡੀਓ ਦੀਆਂ ਆ ਗਈਆਂ। ਬਾਕੀ ਹੋਰ ਵੀ ਅਸੀਂ ਵੀਡੀਓ ਕੱਢ ਕੇ, ਹੋਰ ਵੀ ਕੈਮਰੇ ਲੱਗੇ ਜਿੱਧਰ ਨੂੰ ਗੱਡੀ ਗਈ ਆ, ਕੋਈ ਸਾਫ਼ ਵੀਡੀਓ ਹੋਰ ਵੀ ਲਾਗੇ ਬਿਲਕੁਲ ਲਾਗੇ ਨਜ਼ਦੀਕ ਦੀ ਵੀਡੀਓ ਨਿਕਲਦੀ ਆ, ਉਹ ਵੀ ਅਸੀਂ ਆਪਣੇ ਹਿਸਾਬ ਨਾਲ ਸੋਸ਼ਲ ਮੀਡੀਆ 'ਤੇ ਪਾਵਾਂਗੇ ਵੀ ਆਹ ਬੰਦੇ ਜੇ। ਇੱਕ ਉਹਨਾਂ 'ਚੋਂ ਬੰਦੇ ਨੇ ਟੋਪੀ ਪਾਈ ਆ ਇੱਕ ਬੰਦਾ ਯਾਨੀ ਕਿ ਉਤਰ ਕੇ ਗੱਡੀ ਦੇ ਘੇਰੇ ਘੇਰੇ ਘੁੰਮਦਾ ਰਹਿੰਦਾ, ਵੀ ਬੰਦਾ ਲੱਗ ਜਿੱਦਾਂ ਨਾ ਸੈਰ ਕਰਨ ਦਿਆ ਗੱਡੀ ਦੇ ਕੋਲ। ਵੀ ਚੰਗੇ ਚੰਗੇ ਭਲੇ ਬੰਦੇ ਲੱਗਦੇ ਮੈਨੂੰ, ਵੀ ਮਾੜੇ ਬੰਦੇ ਨਹੀਂ ਹੈਗੇ, ਮਾੜੇ ਬੰਦੇ ਦਾ ਕੰਮ ਨਹੀਂ ਆ। ਇੱਕ ਵੀ ਆਈ ਪੀ ਨੰਬਰ ਲਈ ਫਿਰਦੇ ਆ, ਇੱਕ ਨੋਵਾ ਗੱਡੀ ਲਈ ਫਿਰਦੇ ਆ। ਨੋਵਾ ਗੱਡੀ ਵੀ ਘੱਟੋ ਘੱਟ ਛੇ ਸੱਤ ਲੱਖ ਤੋਂ ਪੁਰਾਣੀ ਗੱਡੀ ਨਹੀਂ ਮਿਲਣੀ, ਤੇ ਮਾੜਾ ਬੰਦਾ ਗੱਡੀ ਲੈ ਨਹੀਂ ਸਕਦਾ, ਨਾ ਇਹ ਸਮੈਕਿਆਂ ਦਾ ਕੰਮ ਆ।
ਹੁਣ ਮੰਗ ਕੀ ਕਰਦੇ?
ਮੰਗ ਸਾਡੀ ਇਹੋ ਪੁਲਿਸ ਕਮਿਸ਼ਨਰ ਕੋਲ ਵੀ ਇਹਨਾਂ ਦੇ ਬੰਦਿਆਂ ਤੇ ਕਾਰਵਾਈ ਕੀਤੀ ਜਾ, ਬੰਦੇ ਫੜੇ ਜਾਣ। ਇਹ ਅਸੀਂ ਵੀਡੀਓ ਸੈਂਡ ਕਰਨ ਦੇ ਆ ਨਾਲ, ਇਹ ਵੀਡੀਓ ਸੈਂਡ ਕਰਨ ਦੇ ਨਾਲ ਅਸੀਂ ਤੇ ਇਹ ਵੀਡੀਓ ਚੈੱਕ ਕਰਕੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਰਵੀ ਕੁਮਾਰ ਜੀ, ਪਿੰਡ ਮਾਲ ਜੀ।
ਕਿਹੜਾ ਇਲਾਕਾ ਵਾ? ਕੀ ਗੱਲ ਹੋਈ ਤੁਹਾਡੇ?
ਸਾਡਾ ਇੱਥੇ ਨਾ ਟਿੱਪਰ ਹੀ ਖਲੋਤਾ ਤੇ ਰਾਤ ਅਸੀਂ ਲਿਆ ਕੇ ਦੋ ਕੁ ਵਜੇ ਖੜਾ ਕੀਤਾ ਆ ਤੇ ਤੇਲ ਕੱਢ ਕੇ ਲੈ ਗਏ ਉਹਦਾ ਜੀ।
ਹੂੰ।
ਹਾਂਜੀ, ਇਹ ਇੱਥੇ ਕੋਈ ਤਿੰਨ ਕੁ ਗੱਡੀਆਂ ਦਾ ਤੇਲ ਨਿਕਲ ਗਿਆ ਜੀ।
ਕਿੰਨੀਆਂ ਗੱਡੀਆਂ ਤੇ ਕੱਢਿਆ? ਕਿੰਨਾ ਨੁਕਸਾਨ ਹੈਗਾ ਟੋਟਲ?
ਟੋਟਲ ਨੁਕਸਾਨ ਹੋ ਗਿਆ ਕੋਈ ਇਹਨਾਂ ਦਾ ਨਾ ਨਾ ਕਰਦਿਆਂ ਵੀ ਸੱਤਰ ਅੱਸੀ ਹਜ਼ਾਰ ਕਿਤੇ ਨਹੀਂ ਗਿਆ, ਪਲੱਸ ਹੀ ਆ।
ਕਿਹੜੇ ਬੰਦੇ ਨੇ ਜਿਹੜੇ ਕੱਢ ਕੇ ਗਏ ਨੇ, ਪਤਾ ਲੱਗਾ?
ਇਹ ਬੰਦਿਆਂ ਦਾ ਪਤਾ ਨਹੀਂ ਲੱਗਾ। ਜਦੋਂ ਅੱਜ ਸਾਡੀ ਇੱਕ ਗੱਡੀ ਦਾ ਤੇਲ ਨਿਕਲਿਆ ਨਾ, ਉਹਦੇ ਵਿੱਚ ਸਾਹਮਣੇ ਸੀ ਸੀ ਟੀ ਵੀ ਕੈਮਰਾ ਸੀ ਤੇ ਉਹਦੇ ਵਿੱਚ ਨੋਵਾ ਗੱਡੀ ਦੀ ਫੋਟੋ ਆਈ ਆ, ਬਲੈਕ ਕਲਰ ਦੀ ਗੱਡੀ ਆ, ਕੋਈ ਪੀ ਵੀ ਜ਼ੀਰੋ ਦੋ ਨੰਬਰ ਆ ਉਹਦਾ, ਤੇ ਨੰਬਰ ਵੀ ਪੂਰਾ ਕਲੀਅਰ ਨਹੀਂ ਆਇਆ।
ਕੀ ਦੇਖਿਆ ਗਿਆ, ਕੀ ਕਰਦੇ ਹੋ?
ਉਹ ਗੱਡੀ ਦੇ ਲਿਆ ਕੇ ਗੱਡੀ ਅੰਦਰ ਬਾਹਰ ਪੰਪ ਤੇ ਜਗ੍ਹਾ ਸੀ ਥੋੜ੍ਹੀ ਜਿਹੀ, ਉਹਦੇ ਵਿੱਚ ਖਲੋਤੀ ਸੀ। ਗੱਡੀ ਲਿਆ ਕੇ ਤੇ ਬੈਕ ਖੜੀ ਕੀਤੀ ਉਹਨਾਂ ਨੇ ਤੇ ਲਾਗੇ ਬੰਨੇ ਉਹ ਵੇਖਿਆ, ਸਵੇਰੇ ਕੋਈ ਚਾਰ ਪੰਜ ਵਜੇ ਦਾ ਟਾਈਮ ਸੀ ਤੇ ਵੇਖ ਵੂਖ ਕੇ ਤੇ ਪਤਾ ਲੱਗਾ ਉਹਨਾਂ ਨੂੰ ਲਾਗੇ ਕੋਈ ਨਹੀਂ ਹੈਗਾ ਤੇ ਥੱਲਿਓਂ ਟੈਂਕੀ ਦਾ ਨਟ ਖੋਲ੍ਹਿਆ ਤੇ ਤੇਲ ਲੈ ਕੇ ਕੱਢ ਕੇ ਸਾਰਾ ਹੀ।
ਕੀ ਲੱਗਦਾ ਇਹ ਪਹਿਲੀ ਵਾਰਦਾਤ ਕਿ ਇਸ ਤਰ੍ਹਾਂ ਹੁੰਦੀ ਹੈ ਵਾਰਦਾਤ?
ਅੱਗੇ ਵੀ ਇਸ ਤਰ੍ਹਾਂ ਇੱਥੇ ਦੋ ਤਿੰਨ ਵਾਰੀ ਹੋ ਗਈਆਂ ਆ, ਪਰ ਅੱਗੇ ਦੋ ਤਿੰਨ ਵਾਰੀ ਪਤਾ ਨਹੀਂ ਲੱਗਾ। ਪਰ ਜਦੋਂ ਅੱਜ ਸਾਨੂੰ ਗੱਡੀ ਦਾ ਤੇਲ ਨਿਕਲਿਆ ਨਾ ਤੇ ਸਾਹਮਣੇ ਕੈਮਰਾ ਸੀ ਤੇ ਕੈਮਰੇ ਤੋਂ ਸਾਨੂੰ ਪਤਾ ਲੱਗ ਗਿਆ ਤੇ ਤਾਂ ਕਰਕੇ ਅਸੀਂ ਅੱਗੇ ਅੱਜ ਕਾਰਵਾਈ ਕਰਨੀ ਆ। ਤੇ ਜੇ ਸਾਨੂੰ ਹੁਣ ਪਤਾ ਲੱਗਦਾ ਜੇ ਉਹ ਗੱਡੀ ਦਾ ਜਾਂ ਸਾਨੂੰ ਦਿਖਦੀ ਆ ਤੇ ਅਸੀਂ ਆਪਣੀ ਬਣਦੀ ਕਾਰਵਾਈ ਕਰਾਂਗੇ ਤੇ ਪ੍ਰਸ਼ਾਸਨ ਨੂੰ ਵੀ ਅਪੀਲ ਕਰਾਂਗੇ ਜੋ ਸਾਡੇ ਨਾਲ ਬਣਦੀ ਹੈ ਤੇ ਸਾਡੇ ਸਾਥ ਸਾਥ ਦੇਣ।
ਤੇ ਬੰਦੇ ਕਿੱਦਾਂ ਦੇ ਹੁਲੀਆ ਵੇਖੇ, ਕਿੱਦਾਂ ਦੇ ਬੰਦੇ ਨੇ?
ਹੁਲੀਆ ਸੀ ਸੀ ਟੀ ਵੀ ਕੈਮਰੇ 'ਚ ਆਉਂਦੇ ਆ, ਇੱਕ ਬੰਦਾ ਸਰਦਾਰ ਆ, ਦੋ ਮੋਨੇ ਆ, ਇੱਕ ਨੇ ਟੋਪੀ ਪਾਈ ਆ ਤੇ ਇੱਕ ਮੋਨਾ ਆ।
ਜਿਹੜਾ ਸਰਦਾਰ ਹੈ ਉਹ ਪੱਗ ਬੰਨੀ ਕੇ ਪਰਨਾ ਬੰਨਿਆ ਉਹਨੇ?
ਇਹ ਵਾਈਟ ਜਿਹਾ ਪਰਨਾ ਬੰਨਿਆ ਉਹਨੇ। ਹਾਂਜੀ,
ਕੀ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹਾਂਗੇ ਕਿ ਜੋ ਬਣਦੀ ਕਾਰਵਾਈ ਉਹਨਾਂ ਤੇ ਕਰਨ। ਬਾਕੀ ਜੇ ਸਾਡਾ ਤੇ ਡਰਾਈਵਰਾਂ ਦੇ ਤਾਂ ਬੁਰਾ ਹਾਲ ਹੋਇਆ ਪਿਆ, ਅਸੀਂ ਰੋਡ 'ਤੇ ਚੱਲ ਨਹੀਂ ਸਕਦੇ। ਜੇ ਚੱਲਦੇ ਹਾਂ ਤੇ ਜੇ ਕਿਤੇ ਸੌਂ ਜਾਈਏ, ਪਤਾ ਨਹੀਂ ਕਿਹੜੇ ਵੇਲੇ ਕਿੱਥੇ ਸੌਂ ਜਾਣਾ, ਕਿੱਥੇ ਆਣ ਕੇ ਕੀ ਤੇਲ ਕੱਢ ਕੇ ਲੈ ਜਾਣਾ, ਟਾਇਰ ਲਾਹ ਕੇ ਲੈ ਗਏ, ਕੀ ਲਾਹ ਕੇ ਲੈ ਗਏ, ਸਾਨੂੰ ਤੇ ਪਤਾ ਹੀ ਨਹੀਂ ਲੱਗਦਾ ਸੁੱਤਿਆਂ ਨੂੰ। ਕੀ ਕਰਾਂਗੇ, ਸਾਰੀ ਦਿਹਾੜੀ ਥੱਕੇ ਹਾਰੇ, ਬੁਰਾ ਹਾਲ।
ਅਜੇ ਹੁਣੇ ਇਤਲਾਹ ਪੰਜ ਮਿੰਟ ਪਹਿਲਾਂ ਮਿਲੀ ਹੈ ਜੀ ਵੀ ਜੀਵਨ ਸਿੰਘ ਵੱਲੋਂ ਵੀ ਸਾਡੀਆਂ ਇੱਥੇ ਗੱਡੀਆਂ ਲੱਗਦੀਆਂ ਨੇ ਤੇ ਤੇਲ ਚੋਰੀ ਹੋ ਰਿਹਾ।
ਇਹ ਕਿੱਥੇ ਇਤਲਾਹ ਕੀਤਾ ਇਹਨਾਂ ਨੇ, ਤੁਹਾਨੂੰ ਫੋਨ ਕੀਤਾ ਇਹਨਾਂ ਨੇ?
ਇੱਕ ਇੱਕ ਦੋ ਤੇ ਨਾਲ ਕਾਲ ਕੀਤੀ, ਇੱਕ ਇੱਕ ਦੋ ਤੋਂ ਸਾਨੂੰ ਆਈ ਹੈ।
ਠੀਕ ਹੈ।
ਮੌਕੇ ਤੇ ਆਏ ਆ, ਇਹਨਾਂ ਵਿਖਾਤੀ ਵੀ ਆਹ ਗੱਡੀਆਂ ਰਾਤ ਚੋਰੀ ਹੋਈਆਂ। ਇਹਨਾਂ ਨੂੰ ਕੋਈ ਗੱਡੀ ਦਾ ਨੰਬਰ ਵੀ ਪੜਿਆ ਗਿਆ ਹੈਗਾ ਟ੍ਰਿਪਲ ਜ਼ੀਰੋ ਸਿਕਸ ਪੀ ਬੀ ਜ਼ੀਰੋ ਟੂ ਆ,
ਨੋਆ
P zero two.
P B zero two ਆ ਗੱਡੀ, ਟ੍ਰਿਪ ਪਿਛਲੇ ਨੰਬਰ ਨਹੀਂ ਫੜੇ ਗਏ। ਹੁਣ ਇਹਨਾਂ ਨੂੰ ਅਹ, ਥਾਣੇ ਦਰਖਾਸਤ ਦੇਣ ਭੇਜ ਰਹੇ ਆ। ਜਿਹੜੀ ਅਗਲੀ ਕਾਰਵਾਈ ਹੈ, ਜਿਹੜਾ ਡਿਊਟੀ ਅਫਸਰ ਆਣ ਕੇ ਆਪਣਾ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੰਨੇ ਗੱਡੀਆਂ ਤੇ ਕੱਢਿਆ ਗਿਆ ਕਹਿੰਦੇ?
ਇਹ ਦੋ ਗੱਡੀਆਂ ਦੱਸ ਰਹੇ, ਇੱਕ ਦਿਨ ਟਿੱਪਰ ਦਾ, ਤਿੰਨਾਂ ਦਾ ਤਿੰਨਾਂ ਦਾ ਇੱਕ ਦਿਨ ਟਿੱਪਰ ਦਾ ਨਿਕਲਿਆ ਤੇ ਇੱਕ ਦਿਨ ਇਹ ਗੱਡੀ ਦਾ ਨਿਕਲਿਆ, ਛੋਟੇ ਟਰੱਕ ਦਾ।
ਤਿੰਨਾਂ ਤਿੰਨਾਂ ਦਾ, ਤਿੰਨਾਂ ਗੱਡੀਆਂ, ਤਿੰਨਾਂ।
ਠੀਕ ਹੈ ਜੀ।
ਕੋਈ ਸੀਸੀਟੀਵੀ ਸਾਹਮਣੇ ਆਈ ਕੋਈ?
ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਕੋਲ ਹੈਗੀ ਹੈ ਸੀਸੀਟੀਵੀ, ਉਹਦੇ ਮੁਤਾਬਕ ਇਹ ਦੱਸ ਰਹੇ ਵੀ ਇਹ ਟ੍ਰਿਪਲ ਜ਼ੀਰੋ ਸਿਕਸ ਗੱਡੀ ਫੜੀ ਗਈ ਹੈ। ਤੇ ਆਪਣੀ ਲਿਖਤੀ ਦਰਖਾਸਤ ਇਹਨਾਂ ਨੂੰ ਕਹਿ ਦਿੱਤਾ ਵੀ ਥਾਣੇ ਐਸਐਚਓ ਸਾਹਿਬ ਨੂੰ ਮਿਲੋ, ਦੇ ਕੇ ਆਓ, ਜੋ ਵੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ। ਹੋਰ ਵੀ ਪੁਲਿਸ ਗਸ਼ਤ ਦੀ ਰਾਤ ਦੀ ਲੋੜ ਹੋਊ ਤਾਂ ਐਸਐਚਓ ਸਾਹਿਬ ਨੂੰ ਦੱਸ ਕੇ ਉਹਦਾ ਪ੍ਰਬੰਧ ਕੀਤਾ ਜਾਊਗਾ।
ਕੋਈ ਸੀਸੀਟੀਵੀ ਖੰਗਾਲੇ ਜਾਣਗੇ ਇੱਥੋਂ ਇਲਾਕੇ ਦੇ?
ਹਾਂਜੀ ਹਾਂਜੀ, ਉਹ ਜਦੋਂ ਦਰਖਾਸਤ ਦੇਣਗੇ, ਉਹ ਐਸਐਚਓ ਸਾਹਿਬ ਡਿਊਟੀ ਲਾਉਣਗੇ ਕਿਸੇ ਵੀ ਜੀਓ ਦੀ, ਐਸ ਐਨਜੀਓ ਦੀ। ਜਿਹੜੇ ਵੀ ਐਨਜੀਓ ਡਿਊਟੀ ਅਫਸਰ ਹੋਣਗੇ, ਚਾਹੇ ਹੋਰ ਕਿਸੇ ਨੂੰ ਅਪੁਆਇੰਟ ਕਰਨਗੇ, ਉਹ ਸੀਸੀਟੀਵੀ ਵੇਖਣਗੇ, ਉਹਦੇ ਮੁਤਾਬਕ ਜਿਹੜੀ ਵੀ ਗੱਡੀ ਆਊ ਉਹ 'ਤੇ ਕਾਰਵਾਈ ਕੀਤੀ ਜਾਊਗੀ।
ਥਾਣਾ ਕਿਹੜੇ ਏਰੀਆ 'ਚ ਪੈਂਦਾ ਹੈ?
ਥਾਣਾ ਛੇਹਰਟਾ ਦਾ ਏਰੀਆ ਜੀ।